ਜਪੁ ਜੀ ਸਹਿ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਗੁਨ ਨਿਰਗਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦਿ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਵੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਚੁਪੈ ਚੁਪ ਨਾ ਹੋਵੇ ਜੇ ਲਾਇ ਰਹਾ ਲਿਵ ਤਾਰ ਉਹ ਕਿਆ ਮੁਕ ਨਾ ਉਤਰੀ ਜੇ ਬੰਨਾ ਪੂਰਿਆ ਪਾਰ ਸਾਹ ਸਿਆਣਿਆ ਲਖ ਹੋਏ ਤਾਂ ਇੱਕ ਨਾ ਚੱਲੇ ਨਾ ਏਬ ਸੱਚਿਆਰਾ ਹੋਈਐ ਕਿਪ ਕੋੜਾ ਟੁੱਟੈ ਪਾਲ ਹੁਕਮਰ ਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਵਣ ਅਕਾਰ ਉਹ ਕਉ ਨਾ ਕਹਿਆ ਜਾਈ ਮੀ ਹੋਵਨ ਜੀ ਹੁਕਮ ਮਿਲੈ ਬੜਾਈ ਹੁਕਮੀ ਉਤਮਨੀ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਵਕਸੀਸ ਇਕ ਹੁਕਮੀ ਸਦਾ ਪਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਉਸ ਸਾਜ ਕਰੇ ਤਨਖੇ ਕਾਬੇ ਕੋ ਜੀ ਲੈ ਫਿਰ ਦੇ ਕਾਬੇ ਕੋ ਜਾਪੈ ਦਿਸੈ ਦੂਰ ਕਾਬੇ ਕੋ ਵੇਖੈ ਹਾਜ਼ਰ ਹਜ਼ੂਰ ਕਥਨਾ ਕਥੀ ਨ ਆਵੇ ਤੋੜ ਕਤ ਕਤ ਕਥੀ ਕੋਟੀ ਕੋਟ ਕੋਟ ਦੇਂਦਾ ਲੈਂਦੇ ਥਕ ਪਾਏ ਜੁਗਾ ਜੁਗਾਂਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਾਹ ਨਾਨਕ ਬਿਗਸੈ ਬੇਪਰਵਾਹ ਸਾਚਾ ਸਹਿ ਸਾਚ ਨਾਏ ਭਾਖਿਆ ਪਾਉ ਉਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਤਾਰ ਫਿਰ ਕੈ ਅੱਗੇ ਰਖਿਆ ਜਿਤ ਦੇਸੈ ਦਰਵਾਜ ਮੂਕੇ ਬੋਲਨ ਬੋਲੀਏ ਜਿਤ ਸੁਨ ਤਰੇ ਪਿਆਰ ਅਮਰੰਤ ਵੇਲਾ ਸਚ ਨਾਉ ਵਡਿਆਈਆ ਵਿਚਾਰ ਅਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਤ ਬਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰਿੰਜਨ ਸੋਏ ਜਿਨ ਸੇਵਿਆ ਤਿੰਨ ਪਾਇਆ ਮਾਨ ਨਾਨਕ ਕਾਵੀਐ ਗੁਣੀ ਲਿਦਾਨ ਕਾਵੀਐ ਸੁਣੀਐ ਮਨ ਰਖਿਐ ਪਾਓ ਦੁਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਦ ਗੁਰਮੁਖ ਪੇ ਗੁਰਮੁਖ ਰਹਾ ਸਮਾਈ ਗੁਰ ਇਸਰ ਗੁਰੂ ਗੋ ਰਕ ਪਰਮਾ ਗੁਰ ਪਾਰ ਪਤੀ ਮਾਈ ਜੇ ਹਉ ਆ ਜਾਣਾ ਆਖਾ ਨਹੀਂ ਕਹਿ ਨਾ ਕਥ ਨਾ ਜਾਈ ਗੁਰਾ ਇੱਕ ਤੇ ਬੁਝਾਈ ਸਬਨਾ ਜੀ ਆ ਕਾ ਇੱਕ ਦਾਤਾ ਤੋ ਮੈਂ ਵਿਚਰੇ ਨਾ ਆਈ ਤੀਰਤ ਨਾ ਵੇ ਜੇ ਤਿਸ ਪਾਵੇਂ ਬਿਨ ਪਾਣੇ ਕੇ ਨਾਹੀ ਕਰੀ ਜੇ ਤੀ ਸਿਰਠ ਉਪਾਈ ਵੇਖਾ ਬਿਨ ਕਰਮਾ ਕੇ ਮਿਲ ਲੈ ਮਤ ਵਿਚ ਰਤਨ ਜਵਾਰ ਮਾਨਕ ਇਹ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਵ ਜਾਇ ਸਭਨਾਂ ਜੀਆਂ ਕਾ ਇੱਕ ਦਾਤਾ ਤੋ ਮੈਂ ਬਿਛਰ ਨਾ ਜਾਈ ਜੇ ਜੁਗ ਚਾਰੇ ਆਰ ਜਾਣ ਹੋਰ ਦਸੂਨੀ ਹੋਏ ਨਵਾ ਖੰਡਾ ਵਿੱਚ ਜਾਨੀਐ ਨਾਲ ਚੱਲੇ ਸਭ ਕੋਏ ਚੰਗਾ ਨਾ ਉਰਖਾਏ ਕੈ ਜਸ ਕੀਰਤ ਚੱਗਲੇ ਜੇ तिस ਨਦਰ ਨਾ ਆਵੀ ਤਾਂ ਬਾਤ ਨਾ ਪੁੱਛਾ ਕੇ ਇਟਾ ਅੰਦਰ ਕੀਟ ਕਰ ਦੋਸੀ ਦੋਸਤਰੇ نانک نرگن گن کرے گن بتیا گن دے کو سنیا دیپ لو پال سنیا کو سکا کال نانک بکتا سدا بکاس سنیا دکھ پاپ کا ناس سنیا ایشر برما اند ਤੁਨੀਏ ਮੁਖ ਸਲਾਹਾਂ ਨੂੰ ਮੰਨ ਤੁਨੀਏ ਜੋਗ ਜੁਗਤ ਤਨ ਪੇੜ ਤੁਨੀਏ ਸਾਸਤ ਸਿਮਰਤ 베ਰ ਨਾਨਕ ਭਗਤਾ ਸਦਾ ਬਿਗਾਸ ਤੁਨੀਏ ਦੁਖ ਪਾਪ ਕਾ ਨਾਸ ਤੁਨੀਏ ਸਤ ਸੰਤੋਖ ਗਿਆਨ ਤੁਨੀਏ ਅ ਅਸ਼ਤ ਕਾ ਇਸਨਾਨ ਤੁਨੀਏ ਪਰ ਪਰ ਪਾਵੇ ਮਾ ਤੁਨੀਏ ਲਖੈ ਸਹਿਜ ਗਿਆਨ ਨਾਨਕ ਭਗਤਾ ਸਦਾ ਬਿਗਾਸ ਸੁਣੀਏ ਦੁਖ ਪਾਪ ਕਾ ਨਾਸ ਸੁਣੀਏ ਸਰਾ ਗੁਣ ਕੇ ਕਾ ਸੁਣੀਏ ਸੇਖ ਪੀਰ ਪਾਸਾ ਸੁਣੀਏ ਅੰਦੇ ਪਾਵੈ ਰਾਹ ਸੁਣੀਏ ਰਾਤ ਹੋਵੇ ਅਸ ਕਾ ਨਾਨਕ ਭਗਤਾ ਸਦਾ ਬਿਗਾਸ ਸੁਣੀਏ ਦੁਖ ਪਾਪ ਕਾ ਨਾਸ ਮੰਨੇ ਕੀ ਗੱਤ ਕਹੀ ਨਾ ਜਾਏ ਏ ਕੋ ਕਹੈ ਤੇਛੈ ਪਛਤਾਏ ਕਾਗਿਤ ਕਲੋਂ ਨ ਲੀਖਨ ਹਰ ਮੰਨੇ ਕਾ ਵਾ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਏ ਕੋ ਮਨ ਜਾਣੈ ਮਨ ਕੋਏ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਪਵਨ ਕੀ ਸੁਧ ਮੰਨੈ ਮੋਹ ਚੋਟਾ ਨਾ ਖਾਏ ਮਨੈ ਚਮਕੈ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਮਾਰਗ ਠਾਕ ਨਾ ਪਾਏ ਮਨੈ ਫਤ ਸਿਓ ਪ੍ਰਗਟ ਜਾਏ ਮਨੈ ਮਕ ਨ ਚੱਲੇ ਪੰਥ ਮਨੈ ਧਰਮ ਸਿਤੀ ਸੰਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨ ਪਾਵੇ ਮੋਖ ਤਵਾਰ ਮੰਨ ਪਰਵਾਰੈ ਸਦਾਰ ਮੰਨ ਧਰੈ ਤਾਰੇ ਗੁਰ ਸਿਖ ਮੰਨ ਲਾਲਿਕ ਪਾਵੇ ਨਾਪੀ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਤਿਰਕੇ ਮਾਨ ਪੰਚੇ ਮੋਹ ਦਰਜਾਨ ਪੰਚਾ ਕਾ ਗੁਰ ਇਕ ਧਿਆਨ ਇਕੋ ਕਹਿ ਕਰੈ ਵਿਚਾਰ ਕਰਤੇ ਕ ਕਰ ਲੈ ਨਾਹੀ ਸੁਮਾਰ ਤੋਲ ਤਰਉਣ ਤੇ ਆ ਕਾ ਪੁੱਤ ਸੰਦੋਖ ਥਾਪ ਰਖਿਆ ਜਿੰਸੁ ਸਤ ਜੇ ਕੋ ਬੂਜਾ ਹੋਬੈ ਸਚਿਆਰ ਤਬ ਲੈ ਉਪਰ ਕੇਤਾ ਬਬਰ ਧਰਤੀ ਹੋਰ ਪਰੈ ਹੋਰ ਇਸ ਦੇ ਪਾਤਲ ਕਵਨ ਜੋਰ ਜੇ ਜਤ ਰੰਗਾ ਕੇ ਨਾਲ ਚਵਨਾ ਲਿਖਿਆ ਬੂੜੀ ਕਲਾਉ ਇਨੇ ਕਾ ਲੇਖ ਜਾਨੈ ਕੋਇ ਲੇਖਾ ਲਿਖਿਆ ਕੀਤਾ ਹੋਇ ਕੀਤਾ ਧਾਨ ਸਲਾਹ ਨ ਰੂਪ ਕੀਤੀ ਦਾਤ ਜਾਨੈ ਕੌਣ ਕਰੂਤ ਕੀਤਾ ਸੌ ਇੱਕੋ ਕੁਵਾਉ ਇਸ ਦੇ ਹੋਇ ਲਖ ਦਰਿਆਉ ਉਤਰਿਤ ਕਵਨ ਕਹਾ ਵਿਚਾਰ ਵਾਰਿਆ ਨ ਆਵਾ ਇੱਕ ਵਾਰ ਜੋ ਤੁਧ ਪਾਵੈ ਸਾਈ ਵਲੀ ਕਾ ਤੂੰ ਸਦਾ ਸਲਾਮਤ ਨਰੇਂਕਾਰ ਅਸੰਗ ਜਪ ਅਸੰਗ ਪਾਓ ਅਸੰਗ ਪੂਜਾ ਅਸੰਗ ਤਪ ਤਾਓ ਅਸੰਗ ਗ੍ਰੰਥ ਮੁਖ ਬੇਦ ਪਾਠ ਅਸੰਗ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਤਾਰ ਅਸੰਖ ਸੂਰਮ ਪਖ ਸਾਰ ਅਸੰਖ ਮੋਲ ਨਿਬਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਸ਼ਾਇਵਾ ਇੱਕ ਵਾਰ ਜੋ ਤੁਧ ਪਾਵੇ ਸਾਈ ਬਲੀਕਾ ਉਹ ਸਦਾ ਸਲਾਮਤ ਨਰੇਂਕਾ ਅਸੰਖ ਮੂਰਖ ਅੰਧਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਲ ਕਰ ਜਾਏ ਜੋ ਅਸੰਖ ਕਲ ਵਟ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁਰੀਆਰ ਕੁਰੇ ਪਰਾਏ ਅਸੰਖ ਮਲੇਸ ਮਲ ਭੱਕ ਖਾਏ ਅਸੰਖ ਨਿੰਦਕ ਸਿਰ ਕਰ ਬਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜਿਉ ਤੂੰ ਤਪਾਵੇਂ ਸਾਈਂ ਬਲਿਕਾਰ ਤੂੰ ਸਦਾ ਸਲਾਮਤ ਨਰਿੰਕਾ ਅਸੰਖ ਨਾਮ ਅਸੰਖ ਥਾਵ ਅਗਾਮ ਅਗਾਮ ਅਸਾਂ ਕਲੋ ਅਸਾਂ ਗੰਗ ਕਰੇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਨ ਬੋਲਣ ਬਾਲ ਅਖਰਾ ਸਿਰ ਸੰਜੋਗ ਵਖਾਨ ਜਿਨ ਤੇ ਲਿਖੇ ਤਿਸ ਸਿਰ ਨਾਏ ਜਿਬ ਫਰਮਾਏ ਤਿਬ ਤੇ ਬਪਾਏ ਜੇਤਾ ਕੀਤਾ ਤੇਤਾ ਲਾਓ ਬਿਨ ਨਾਵੇ ਨਾਹੀ ਕੋਤਾ ਕਉਦਰਿਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੈ ਸਾਈ ਬਲਿਕਾ ਤੂ ਸਦਾ ਸਲਾਮਨ ਰੇਂਕਾਰ ਭਰੀਏ ਹੱਥ ਤੇਰ ਤਨ ਤੇ ਪਾਣੀ ਧੋਤ ਉਤਰ ਸਕੇ ਮੂਤ ਪਲੀਤੀ ਕਪੜ ਹੋਏ ਤੇ ਸਾ ਬੁਲੇਇਐ ਓ ਤੋਏ ਪਰੀ ਹੈ ਮਤ ਪਪਾ ਕਾ ਸੰਗ ਓ ਤੋ ਕੈ ਨਾ ਰਹਿ ਕੈ ਰੰਗ ਪੂਨੀ ਪਾਪੀ ਆਖ ਨਾ ਹੈ ਕਰ ਕਰ ਕੰਲਾ ਲਿਖ ਲੈ ਜਾਏ ਆਪੇ ਬੀਜ ਆਪੇ ਹੀ ਕਾਏ ਨਾਨਕ ਹੁਕਮੀ ਯਾਰੇ ਜਾਏ ਤੀਰਤ ਤਪ ਦਿਆ ਦਤ ਤਾਨ ਏਕੋ ਪਾਵੇ ਤਿਲਕਾ ਮਾਨ ਸੁਨਿਏ ਮਨਿਏ ਮਨ ਕੀਤਾ ਪਾਓ ਅੰਤਰਗਤ ਤੀਰਤ ਮਲ ਨਾ ਲੋ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ। ਸਤ ਸਤ ਆਤ ਬਾਣੀ ਵਰਮਾਓ ਸਤ ਸਵਾਨ ਸਦਾ ਮਨ ਚਾਓ ਕਵਨ ਸਵੇਲਾ ਭਗਤ ਕਵਨ ਕਵਨ ਤਿਤ ਕਵਨ ਵਾਰ ਕਵਨ ਸੀ ਰੁੱਤੀ ਮਹ ਕਵਨ ਜੇ ਤੋਆ ਅਕਾਰ ਪੇਲਾ ਪਾਇਆ ਪਰਦੇ ਇਹ ਹੋ ਗਏ ਲਿਖ ਪੁਰਾਨ ਭਗਤ ਨਾ ਪਾਇਓ ਕਾਧਿਆ ਜੇ ਲੇਕ ਲੇਕ ਕੁਰਾਨ ਇਤਵਾਰ ਨਾ ਜੋਗੀ ਜਾਨੈ ਰਤ ਮਹ ਨਾ ਕੋਏ ਜਾ ਕਰ ਤਸਤੀ ਕਾਉ ਸਜੈ ਆਪੈ ਜਾਨੈ ਸੋਈ ਕਿਭ ਕਰ ਆਕਾ ਕਿਭ ਸਲਾਹੀ ਕਾਉ ਵਰਨੀ ਕਿਭ ਜਾਣਾ ਨਾਨਕ ਆਖੰਦ ਸਭ ਕੋ ਆਖੈ ਇੱਕ ਦੂ ਇੱਕ ਸਿਆਲਾ ਵੱਡਾ ਸਹੈ ਵੱਡੀ ਨਾਹੀ ਕਿਤਾ ਜਾਗਾ ਹੋ ਗੈ ਨਾਨਕ ਜੀ ਕੋ ਆਪ ਜਾਣੈ ਅਗੇ ਗਿਆਨ ਸੋ ਹੈ ਪਤਾਲਾ ਪਤਾਲ ਲਖ ਅਗਾਸਾ ਅਗਾਸ ਓੜਕ ਓੜਕ ਬਲ ਤੱਕੇ ਵੇਦ ਕਹਿਣ ਇੱਕ ਬਾਤ ਸਹਿਸ 18 ਕਹਿਣ ਕਤੇ ਬਾ ਅਸਲ ਇੱਕ ਦਾਤ ਲੇਖਾ ਹੋਏ ਤਾਂ ਲਿਖਿਆ ਲੇਖਾ ਹੋਏ ਬਿਰਾਸ ਨਾਨਕ ਵੱਡਾ ਆਖਿਆ ਆਪੇ ਜਾਣੈ ਆਪ ਕਲਾਹੀ ਸਲਾ ਏਤੀ ਸੂਰਤ ਨਾ ਪਾਇਆ ਨਦੀਆ ਤੇ ਵਹ ਪਾਵੇ ਸਮੰਧ ਨਾ ਜਾਣਿਆ ਸੰਵੰਦ ਸਾਹ ਸੁਲਤਾਨ ਗਹਿਰਾ 체ਤੀ ਮਾਲ ਤਨ ਈਰੀ ਤੁਲਨਾ ਹੋਵਨੀ ਤੇ तिस ਮੰਨੇ ਨਾ ਵਿਸਰੇ ਅੰਤ ਨਾ ਸਿਫਤੀ ਕਰਮ ਨਾ ਅੰਤ ਅੰਤ ਨਾ ਕੰਨਾ ਦੇਨਾ ਅੰਤ ਅੰਤ ਨਾ ਦੇਖਣ ਸੁਣਨਾ ਅੰਤ ਅੰਤ ਨਾ ਜਾਪਾ ਕੀਆ ਮਨ ਮੰਤ ਅੰਤ ਨਾ ਜਾਪਾ ਕੀਤਾ ਆਕਾਰ ਅੰਤ ਨਾ ਜਾਪੈ ਪਰਾਵਾਰ ਅੰਤ ਕਰਨ ਕੇਤੇ ਬਿਲਾ ਅੰਤ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਣਾ ਕੋਇ ਬੋਤਾ ਕਹੀਏ ਬੋਤਾ ਹੋਏ ਵੱਡਾ ਸਹਿਬ ਉੱਚਾ ਥਾਓ ਉੱਚੇ ਉਪਰ ਉੱਚਾ ਨਾ ਹੋ ਜੇ ਵੱਡ ਊਚਾ ਹੋਵੇ ਕੋਏ ਇਸ ਊਚੇ ਕਉ ਜਾਣੈ ਸੋਏ ਜੇ ਵੱਡ ਬਾਪ ਜਾਣੈ ਆਪ ਨਾਨਕ ਨਦਰੀ ਕਰਮੀ ਨਾਰ ਬਹੁਤਾ ਕਰਮ ਲਿਖਿਆ ਨਾ ਜਾਏ ਪਤਾ ਦਾਤਾ ਤਿਲਨਾਤ ਮਾਏ ਕੀਤੇ ਮੰਗੇ ਜੋਤ ਉਪਾਰ ਕੀਤੀਆਂ ਗਨਤ ਨਹੀਂ ਵਿਚਾਰ ਕੀਤੇ ਕਾਪ ਟੁੱਟੇ ਵੇ ਕਾਲ ਕੀਤੇ ਲੈ ਲੈ ਮੁਕ ਕਰ ਪਾਏ ਕੀਤੇ ਮੂਰਖ ਖਾਈ ਖਾਏ ਜੇਤੀਆ ਧੋਕ ਭੋਕ ਸਤਵਾਰ ਇਹ ਵੀ ਦਾਲ ਤੇਰੀ ਤੇ ਦਾਲ ਬੰਦ ਖਲਾਸੀ ਪਾੜਾ ਹੋਏ ਹੋਰ ਆਖ ਨਾ ਸਕੈ ਕੋਏ ਜੇ ਕੋ ਕਾਇਰ ਆਖਣ ਪਾਏ ਉਹ ਜਾਣੈ ਜੇਤੀਆ ਮੋਖਾਏ ਆਪੇ ਜਾਣੈ ਆਪੇ ਦੇ ਅੱਖ ਸੇ ਵੀ ਕੀਕੇ ਜਿਸਨੋ ਬਖਸ਼ੈ ਸਿਖਤ ਸਲਾਹ ਨਾਲਿ ਕੋ ਬਾਦਸ਼ਾਹੀ ਬਾਦਸ਼ਾਹ ਅਮੂਲ ਕੁੰ ਅਮੂਲ ਵਪਾਰ ਅਮੂਲ ਵਪਾਰੀਆ ਅਮੂਲ ਪੰਡਾਰ ਅਮੂਲ ਆਵੇ ਅਮੂਲ ਲੇ ਜਾਏ ਅਮੂਲ ਪਾਏ ਅਮੂਲਾ ਸਮਾਏ ਅਮੂਲ ਧਰਮ ਅਮੂਲ ਦਿਵਾਨ ਅਮੂਲ ਤੁਲ ਅਮੂਲ ਪਰਵਾਨ ਅਮੂਲ ਬਖਸ਼ੀਸ਼ ਅਮੂਲ ਨਿਸ਼ਾਨ ਅਮੂਲ ਕਰਮ ਅਮੂਲ ਉਪਰਮਾਨ ਅਮੂਲ ਅਮੂਲ ਆਖਿਆ ਨਾ ਜਾਏ ਆਖ ਆਖ ਰਹੇ ਨਿਬਲਾ ਆਖੇ ਵੇਦ ਪਾਠ ਪੁਰਾਣ ਆਖੇ ਪੜੇ ਕਰੇ ਵਿਗਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੈ ਗੋਵਿੰਦ ਆਖੇ ਇਸਰ ਆਖੇ ਸਿਧ ਆਖੇ ਕਿਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੇ ਆਖੇ ਸੁਰਨਰ ਮਨ ਜਨ ਸੇ ਕਿਤੇ ਆਖੇ ਆਖਣ ਪਾਏ ਕਿਤੇ ਕਰ ਕਰ ਉਠ ਉਠ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਲਖੇ ਕੀ ਕੀ ਜੇਰ ਪਾਵੈ ਜੇ ਮਢੋਏ ਨਾਨਕ ਜਾਨਾ ਸਾਚਾ ਸੋਏ ਝੇ ਕੋ ਆਖ ਬੋਲ ਬਗੜ ਤਾ ਲਿਖਿਆ ਸਿਰ ਗਵਾਰ ਗਵਾਰ ਸੋਦਰ ਕੇ ਆ ਸੋ ਕਰਕੇ ਆ ਜਿਤ ਵੇ ਸਰਬ ਸਮਾਲੇ ਬਾਜੇ ਨਾਦ ਅਨੇਕ ਅਸੰਸਾ ਕੇ ਤੇ ਵਾ ਵਨਾਰੇ ਕੇ ਤੇ ਰਾਗ ਭਰੀ ਸੋ ਕਹੀ ਅਨ ਕੇਤੇ ਗਵਨਾਰੇ ਕਾਵਨ ਤੁਦਨੋ ਪਵਨ ਪਾਣੀ ਵਿਚੰਟ ਕਾਵੇ ਰਾਜਾ ਤਰੰਦ ਦੁਆਰੇ ਗਾਵੇ ਚਿੱਤ ਗੁਤ ਲਿਖ ਜਨ ਲਿਖ ਲਿਖ ਤਰਾ ਵਿਚਾਰੇ ਗਾਵੇ ਇਸ਼ਰ ਵਰਮਾ ਦੇਵੀ ਸੋਨ ਸਦਾ ਸੁਵਾਰੇ ਗਾਵੇ ਇੰਦ ਇੰਦਰਾਚਨ ਬੈਠੇ ਦੇਵਦੀਆਂ ਦਰ ਨਾਲੇ ਗਾਵੇ ਚਿੱਤ ਸਮਾਦੀ ਅੰਦਰ ਗਾਵੇ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋ ਕੀ ਕਾਵੇ ਬੀਰ ਕਰਾਰੇ ਕਾਵਨ ਪੰਡਿਤ ਪੜਨ ਕਿਸੋਰ ਜੁਗ ਜੁਗ ਬੇਦਾਂ ਨਾਲੇ ਗਾਵੇ ਮੋਨੀਆ ਮਨਮੋਹਨ ਸੁਰਗਮਸਤਿ ਆਲੇ ਕਾਵਨ ਰਤ ਉਪਾਏ ਤੇਰੇ 88 ਤੀਰਤ ਨਾਲੇ ਗਾਵੇ ਜੋਧ ਮਹਾਬਲ ਸੂਰਾ ਗਾਵੇ ਕਾਨੀ ਚਾਰੇ ਗਾਵੇ ਗੰਧ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਜੋਈ ਤੁਧਨੋਂ ਗਾਵੈ ਜੋਤ ਤੁਧ ਪਾਵਨ ਰੱਤੇ ਤੇਰੇ ਤੇਰੇ ਸਾਲੇ ਹੋਰ ਕੀਤੇ ਕਾਵਨ ਸੋ ਮੈਂ ਜਿਤਨਾ ਆਵਾਂ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਹਿ ਸਾਚਾ ਸਾਚੀ ਨਾਹੀ ਹੈ ਵੀ ਹੋਸੀ ਜਾਈ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਬਾਤੇ ਕਰ ਕਰ ਜਿਨਸੀ ਮਾਇਆ ਜਿੰਨ ਉਪਾਈ ਕਰ ਕਰ ਤੇ ਕਹਿ ਕੀਤਾ ਆਪਣਾ ਜੇ ਬਚੇ ਸਦੀ ਵੰਡਾਈ ਜੋਤਿਸ ਪਾਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਸੈ ਸਾ ਪਾਸੈ ਨਾਨਕ ਰਹਿ ਜਾਈ ਮੰਦਾ ਸੰਤੋਖ ਸਰਉ ਪਤਝੋਲੀ ਧਿਆਨ ਕੀ ਕਰੇ ਬੋਤ ਤਿੰਤਾ ਕਾਲ ਕੁਆਰੀ ਕਾਇਆ ਜੁਗਤੋ ਨੰਦਾ ਪਰਤੀ ਆਈ ਪੰਤੀ ਸਗਲ ਜਮਾਤੀ ਮਨ ਜੀਤੈ ਯਗ ਜੀਤ ਅਦੇਸ਼ ਤਿਸੈ ਅਦੇ ਆਦ ਅਨੀਦ ਅਨਾਦ ਅਨਹਤ ਜੁਗ ਜੁਗ ਏਕੋ ਵੇਸ ਭਗਤ ਗਿਆਨ ਦਿਆ ਬਨਾਰਨ ਘਟ ਘਟ ਵਾਜੇ ਨਾਦ ਆਪਨਾਤ ਨਾਤੀ ਸਭ ਜਾ ਕੀ ਰਿਤ ਸਿਧ ਅਵਰਾ ਸਾਧ ਸੰਜੋਗ ਅਪਨ ਜੋਗ ਤੋਏ ਕਾਰ ਚਲਾਵੈ ਲੇਖੇ ਆਵੇ ਪਾਲ ਅਦੇਸ਼ ਦਿਸੈ ਅਦੇ ਆਦ ਅਨੀਰ ਅਨਾਦ ਅਨਹਤ ਜੁਗ ਜੁਗ ਇਕੋ ਵੇਸ ਇਕਾ ਮਾਈ ਜੁਗਤ ਵਿਆਹੀ ਦਿਨ ਚੇਲੇ ਪਰਵਾਨ ਇਕ ਸੰਸਾਰੀ ਇਕ ਪੰਡਾਰੀ ਇਕ ਲਾਏ ਦੀਵਾਨ ਜਿਬ ਇਸ ਪਾਵੇ ਤਿਵੇਂ ਚਲਾਵੈ ਜਿਬ ਹੋਵੇ ਮੁਰਮਾਨ ਕਉ ਨਾ ਨਦਰ ਨਾ ਆਵੇ ਬੋਤਾ ਏ ਵਿਰਾਨ ਅਦੇਸ਼ ਤਿਸੈ ਅਦੇਸ਼ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇੱਕ ਹੋਵੇ ਆਸਲ ਲੋਲੋਂ ਪੰਡਾ ਜੋ ਕਿਸ ਪਾਇਆ ਸੋ ਇੱਕ ਵਾਰ ਕਰ ਕਰ ਦੇਖੈ ਸਿਜਰਾ ਨਾਨਕ ਸਾਚੇ ਕੀ ਸਾਚੀ ਕਾਲ ਅਦੇਸ਼ ਤਿਸੈ ਅਦੇਸ਼ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਇੱਕ ਹੋਵੇ ਇਕ ਦੂਜੀ ਉਹ ਲੱਖ ਹੋਏ ਲੱਖ ਹੋਵੇ ਲੱਖ ਵੀਸ ਲੱਖ ਲੱਖ 베ਰਾ ਆਖੀਏ ਇੱਕ ਨਾਮ ਜਗਦੀਸ਼ ਏਤ ਰਾਹ ਪਤ ਪਵੜੀਆਂ ਚੜੀਆਂ ਹੋਏ 21 ਸੁਣ ਗੱਲਾ ਆਕਾਸ਼ ਕੀ ਕੀਟਾ ਆਈ ਰੀਸ ਨਾਨਕ ਨਦਰੀ ਪਾਈਐ ਕੂੜੀ ਕੁਰੈ ਠੀਸ ਆਕ ਨਜ਼ੋਰ ਚ ਪਾ ਨਰਜੋਰ ਜੋ ਨਾ ਮੰਗੇ ਦੇ ਨਜੋਰ ਜੋ ਨਾ ਜੀਵਨ ਮਰਨ ਨਰਜੋਰ ਜੋ ਨਰਾਜ ਮਨ ਮਨ ਸੋਇ ਜੋ ਨ ਸੁਤੀ ਗਿਆਨ ਵਿਚਾਰ ਜੋ ਨ ਜੁਗਤੀ ਛੁਟੈ ਸੰਸਾਰ ਇਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਇ ਰਾਤੀ ਰੁਤੀ ਤਿਤੀ ਵਾਰ ਭਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਆਪ ਰਖੀ ਤਰੋਂ ਸਾਲ ਇਸ ਇਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਇੱਥੇ ਸੋਨ ਪੰਜ ਪਰਵਾਨ ਨਦਰੀ ਕਰਉ ਪਾਵੇ ਨਿਸ਼ਾਨ ਕੱਚ ਪਕਾਈ ਉਥੇ ਖਾਏ ਨਾਨਕ ਗਾਇਆ ਜਾਪਾ ਜਾਏ ਧਰਮ ਕੰਡ ਕਾ ਇਹੋ ਧਰਮ ਗਿਆਨ ਕੰਡ ਕਾ ਆਖੇ ਕਰਮ ਕੇਤੇ ਪਾਵਨ ਪਾਣੀ ਵਸੰਤਰ ਕੇਤੇ ਕਾਨਮ ਮਹੇਸ਼ ਇਤੇ ਵਰਮੇ ਕਰਤ ਕਰਿਆ ਰੂਪ ਰੰਗ ਕੇ ਵੇਸ ਇਤਿਆ ਕਰਮ ਭੂਮੀ ਮੇਰੇ ਕਿਤੇ ਕਿਤੇ ਤੂੰ ਆਪਣੇ ਕਿਤੇ ਇੰਦ ਚੰਦ ਸੂਰ ਕੇਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬੁੱਧ ਨਾਦ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵ ਤਨਵ ਮਨ ਕਿਤੇ ਕਿਤੇ ਰਤਨ ਸਮੰਧ ਪਿਤਿਆ ਕਾਰੀ ਕੀਤੀਆਂ ਬਾਣੀ ਕਿਤੇ ਪਾਪ ਨਰਿੰਦ ਕੀਤੀਆਂ ਸੋਚੀ ਸੇਵ ਕੀਤੇ ਨਾਨਕ ਅੰਤ ਨਾ ਅੰਤ ਗਿਆਨ ਕੰਧ ਮਹ ਗਿਆਨ ਪਛੰਦ ਇਥੇ ਨਾਦ ਬਨੋਦ ਕੋਟ ਆਨੰਦ ਸਰਵ ਖੰਡ ਕੀ ਬਾਣੀ ਰੂਪ ਇਥੇ ਕਰੀਏ ਕਰੀਏ ਬਹੁਤ ਅਨੂਭ ਤਾਂ ਕਿ ਅਗਲਾ ਕਥਿਆ ਨਾ ਜਾਏ ਜੇ ਕੋ ਕਹਿ ਪਛੈ ਪਛਤਾਏ ਇਥੇ ਕਰੀਏ ਸੁਤ ਮਤ ਮਨ ਬੁੱਧ ਇਥੇ ਕਰੀਏ ਸੁਰਾ ਚਿਤ ਕੀ ਸੁਤ ਕਰੋਖੰਡ ਕੀ ਬਾਣੀ ਜੋ ਦਿੱਥੈ ਹੋ ਨਾ ਕੋਈ ਦਿੱਥੈ ਜੋਦ ਮਹਾ ਭਲਸੂਰ ਤਿੰਨ ਮਾਰਿ ਰਾਮ ਰਹਾ ਪ੍ਰਭੂਰ ਇੱਥੈ ਸੀਤਾ ਸੀਤਾ ਮਹਿਮਾ ਮਹ ਤਾਕੇ ਰੂਪ ਨਕਤਨੇ ਜਾਹ ਨਾਓ ਮਰੇ ਨਾਤਾ ਕੇ ਜਾਏ ਜਿਨ ਕੈ ਰਾਮ ਵਸੈ ਮਨਮਾਇ ਦਿੱਤੇ ਭਗਤ ਵਸੈ ਕੇ ਲੋ ਕਰੇ ਅਨੰਦ ਸਚਾ ਮਨਸੋ ਸਚ ਕੰਤ ਵਸੈ ਨਰਿੰਕਾ ਕਰ ਕਰ ਵੇਖੈ ਨਦਰ ਨਿਹਾਲ ਦਿੱਤੇ ਖੰਡ ਮੰਡਲ ਵਰ ਮੰਦ ਏ ਕੋ ਕਥੈ ਤਾ ਅੰਤ ਨਾਨਤ ਦਿੱਤੇ ਲੋ ਲੋ ਅਕਾਰ ਜਿਬ ਜਿਬ ਹਕਉਤਿ ਬੇਤਿ ਬਤਾਕਾਰ ਵੇਖੈ ਵਿਖੈ ਕਰਿ ਵਿਚਾਰ ਨਾਨਕ ਕਤਨਾ ਕਦਰਾ ਸਾਰ ਜਤ ਬਹਾਰਾ ਦੀਰੇ ਸੰਿਆ ਆ ਰਨ ਮਤੂ ਬੇਧ ਹਥਿਆਰ ਭਾਉ ਖੱਲਾ ਆਗਨ ਤਪਤਾਓ ਪਾਂਡਾ ਭਾਉ ਅੰਮ੍ਰਿਤ ਤੇ ਤਲ ਕਰੀਏ ਸਭ ਸੱਚੀ ਤੇ ਸਤਿਗਾਲ ਜਿਨ ਕਉ ਨਦਰ ਕਰਮ ਤਿਨ ਕਾਰ ਨਾਨਕ ਨਦਰ ਨਦਰ ਥਾਲ ਸਲੋਕ ਭਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤਾ ਤੇਸੇ ਰਾਤ ਤੁਈ ਦਾਈ ਦਿਆ ਕੇ ਲੈ ਸਕਲੇ ਜਗਤ ਚੰਗਿਆਈਆ ਬੁਰਿਆਈਆ ਭਾਜੈ ਧਰਮ ਅਧੂਰ ਕਰਮੀ ਆਪੋ ਆਪਣੇ ਕੇ ਨੇੜੇ ਕਹਿ ਦੋ ਜਿਨੇ ਨਾਮ ਤੇ ਆਇਆ ਕੇ ਮਸਕਤ ਕਾ ਨਾਨਕ ਤੇ ਮਖ ਉਜਲੇ ਕੇਤੀ ਛੋਟੀ ਨਾ ਜਿਨੇ ਨਾਮ ਤੇ ਆਇਆ ਕੇ ਮਸਕਤ ਕਾ ਨਾਨਕ ਤੇ ਮਖ ਉਜਲੇ ਕੇਤੀ ਛੋਟੀ ਨਾ